ਦੋਸਤੋ, ਜੇ ਤੁਸੀਂ ਵੀ ਮੋਟਰਸਾਈਕਲ ਲੈਣ ਜਾਂਦੇ ਹੋ ਤਾਂ ਇੱਕ ਮਿੰਟ ਰੁਕ ਜਾਓ, ਤੁਸੀਂ ਸਾਰੀ ਵੀਡੀਓ ਦੇਖ ਲਿਓ। ਮੋਟਰਸਾਈਕਲ ਦੇ ਰੇਟ ਦੇ ਵਿੱਚ ਤੁਹਾਨੂੰ ਗੱਡੀ ਦਵਾ ਦੇਣੀ ਆ, ਕਿਉਂਕਿ ਅੱਗੇ ਠੰਡ ਆਉਣ ਵਾਲੀ ਹੈ ਤੇ ਠੰਡ ਦੇ ਵਿੱਚ ਸਾਰੀ ਫੈਮਿਲੀ ਤੁਸੀਂ ਠੰਡ ਤੋਂ ਬਚ ਕੇ ਜਾ ਸਕਦੇ ਹੋ। ਲੈ ਵੀ ਗੱਡੀ ਦੇ ਮਾਰਦੇ ਕੈਮਰਾ ਆਲੇ ਦੁਆਲੇ, ਇੱਕ ਵਾਰੀ ਬਾਈਆਂ ਨੂੰ ਸਾਰੀ ਗੱਡੀ ਦਿਖਾ ਦੇ ਆਲੇ ਦੁਆਲੋਂ। ਕੋਈ ਵੀ ਚੀਜ਼ ਪੇਂਟ ਨਹੀਂ, ਸਾਰੀ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਐਨ ਓਕੇ ਦੀ ਰਿਪੋਰਟ ਹੈ ਗੱਡੀ। ਤੇ ਗੱਡੀ ਦਾ ਰੇਟ ਹੈ ਜਿਹੜਾ ਬਹੁਤ ਥੋੜਾ ਰੱਖਿਆ ਬਾਈਆਂ ਨੇ। ਤੇ ਮਾਡਲ ਦੀ ਗੱਲ ਕਰੀਏ ਜੇ ਆਪਾਂ, ਦਸ ਮਾਡਲ ਹੈ ਗੱਡੀ। ਐਨੇ ਚ ਮੋਟਰਸਾਈਕਲ ਵੀ ਜੇ ਆਪਾਂ ਨਵਾਂ ਲੈਂਦੇ ਆ, ਡੇਢ ਲੱਖ ਵਾਂਗੂ ਪੈ ਜਾਂਦਾ ਆਪਾਂ ਨੂੰ, ਛੋਟੇ ਤੋਂ ਛੋਟਾ ਮੋਟਰਸਾਈਕਲ ਆ ਸਾਰਾ ਕੁਝ ਕਰਕੇ। ਪਰ ਇਹ ਤੈਨੂੰ ਬਹੁਤ ਰੇਟ ਦੇ ਵਿੱਚ ਮਿਲ ਜੂਗੀ ਗੱਡੀ। ਲਾਈ ਮਾਰਤਾ ਕੈਮਰਾ, ਲੈ ਲੈ ਕੇ ਆ ਜਾ ਕਰਾਂਗੇ ਕਰਾਂ। ਅੰਦਰੋਂ ਦਿਖਾ ਦੇ, ਐਨ ਵਧੀਆ ਸਾਂਭੀ ਹੋਈ ਆ ਗੱਡੀ, ਵਧੀਆ ਲੱਗੀ ਸੀ। ਤੋ ਸੀ ਐਨ ਜੀ ਜਿਹੜੀ ਦਿੱਲੀ ਤੋਂ ਪਾਸ ਹੋ ਕੇ ਆਈ ਆ, ਵਧੀਆ ਕੁਆਲਿਟੀ ਦੀ ਲੱਗੀ ਹੋਈ ਆ। ਤੇ ਸੀਟ ਕਵਰ ਚੈੱਕ ਕਰ ਲਓ ਤੁਸੀਂ, ਵਧੀਆ ਨੇ, ਕਿਤੋਂ ਵੀ ਕੋਈ ਉਹ ਨਹੀਂ ਹੈਗੇ ਕਿ ਸਾਰੀ ਨਵੀਂ ਮੰਡੂ ਪਈ ਆ ਗੱਡੀ। ਤੇ ਪਾਸਿੰਗ ਹੈ ਜਿਹੜੀ ਇਹਦੇ ਪਈ ਹੈ, ਇਹਦੀ ਦੋ ਹਜ਼ਾਰ ਤੀਹ ਤੱਕ ਪਈ ਹੈ। ਦਸ ਮਾਡਲ ਗੱਡੀ ਹੈ। ਲੈ ਵੀ ਇਧਰੋਂ ਦਿਖਾ ਦੇ ਥੋੜਾ ਜਿਹਾ। ਸੀਟ ਕਵਰ ਨੇ ਸਾਰੇ ਨਵੇਂ ਨੇ, ਮੂਹਰੋਂ ਮੈਟ ਮੂਟ ਸਾਰੇ ਲੱਗੇ ਹੋਏ ਨੇ। ਜੇ ਤੁਸੀਂ ਵੀ ਗੱਡੀ ਵੇਚਣੀ ਆ ਜਾਂ ਲੈਣੀ ਆ, ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਥੋੜਾ ਜਿਹਾ ਇੰਜਣ ਤੇ ਮਰਾ ਦਿੰਦੇ ਆ, ਤੁਹਾਨੂੰ ਤਸੱਲੀ ਹੋ ਜਾਂਦੀ ਹੈ। ਜਿਹੜੇ ਬਾਈ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਪਤਾ ਲੱਗ ਜਾਊਗਾ। ਲੈ ਵੀ ਲੈ ਕੇ ਆ ਇੱਧਰ ਕਰਾਂ। ਟਾਇਰ ਟੂਰ ਵਧੀਆ ਪਏ ਨੇ, ਸਿਆਲਾਂ 'ਚ ਲੋੜ ਹੀ ਨਹੀਂ ਹੈਗੀ ਪਵਾਉਣ ਦੀ। ਲੈ ਵੀ ਮਾਰ ਦੇ ਕਰਾਂ ਇੰਜਣ ਤੇ। ਬੈਟਰੀ ਨਵੀਂ, ਟਾਇਰ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਨੇ ਟਾਇਰ। ਬੈਟਰੀ ਹੈ ਜਿਹੜੀ ਨਵੀਂ ਆ, ਕੰਪਨੀ ਦੀ ਬੈਟਰੀ ਆ। ਬਾਕੀ ਜਿਹੜੀ ਗੱਡੀ ਹੁੰਦੀ ਐਕਸੀਡੈਂਟ ਦਾ ਪਤਾ ਲੱਗ ਜਾਂਦਾ। ਗੋਡੇ ਨੇ ਜਿਹੜੇ ਜੈਨੂਅਨ ਪਏ ਨੇ, ਸਾਰੇ ਵਧੀਆ ਪਏ ਨੇ, ਗੋਡੇ ਨੇ ਤੇ ਪਿੱਲਰ ਨੇ ਸਾਰੇ। ਸਾਰੀ ਚੈੱਕ ਕਰ ਸਕਦੇ ਹੋ ਤੁਸੀਂ, ਸੀਲਡ ਪਿਆ ਇੰਜਣ ਇਹਦਾ। ਤੇ ਹੁਣ ਤੁਹਾਨੂੰ ਦੱਸ ਦਿੰਦੇ ਰੇਟ ਇਹਦਾ, ਤੇ ਜਿਹੜੇ ਵੀਰਾਂ ਨੇ ਲੈਣੀ ਹੈ ਉਹੀ ਮੈਸੇਜ ਕਰਿਓ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ। ਇੱਕੋ ਹੀ ਰੇਟ ਆ ਬਾਈ ਇਹਦਾ, ਪਚਾਸੀ ਹਜ਼ਾਰ ਰੁਪਿਆ ਤੁਹਾਡੇ ਵਾਸਤੇ ਹੈ। ਜੇ ਤੁਸੀਂ ਆਉਨੇ ਆ ਤਾਂ ਤੁਹਾਡਾ ਮਾਨ ਤਾਨ ਹੈ ਜਿਹੜਾ ਹੋ ਜਾਣਾ ਪੂਰਾ। ਤੇ ਬਾਕੀ ਪਚਾਸੀ ਹਜ਼ਾਰ ਬੰਦਿਆਂ ਨੇ ਰੇਟ ਰੱਖਿਆ ਹੋਇਆ ਹੈਗਾ, ਮਾਨ ਤਾਨ ਤੁਹਾਡਾ ਬਾਈ ਕਰ ਦੇਣਗੇ ਥੋੜਾ ਮੋਟਾ। ਵੀਡੀਓ ਨੂੰ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਮੋਟਰਸਾਈਕਲ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।